ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Panchayati ਚੋਣਾਂ ਨੂੰ ਲੈ ਕੇ ਹੋ ਗਿਆ ਵੱਡਾ ਧਮਾਕਾ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਵੱਡਾ ਐਲਾਨ ਕਰ ਦਿੱਤਾ ਹੈ Panchayati ਚੋਣਾਂ ਨੂੰ ਲੈ ਕੇ, ਕਿਉਂਕਿ ਅੱਜ ਤੋਂ ਲਗਭਗ 13 ਦਿਨ ਪਹਿਲਾਂ Panchayati ਚੋਣਾਂ ਦਾ ਰਸਮੀ ਤਰੀਕੇ ਦੇ ਨਾਲ ਬਿਗਲ ਵੱਜਿਆ ਸੀ, ਜਾਂ ਕਹਿ ਸਕਦੇ ਹਾਂ ਐਲਾਨ ਹੋਇਆ ਸੀ। ਉਸ ਐਲਾਨ ਹੋਣ ਤੋਂ ਬਾਵਜੂਦ ਪਿੰਡਾਂ ਦੇ ਵਿੱਚ ਭੱਜ ਦੌੜ ਮਚ ਗਈ ਸਰਪੰਚ ਅਤੇ ਪੰਚ ਦੀਆਂ ਚੋਣਾਂ ਨੂੰ ਲੈ ਕੇ। ਲੇਕਿਨ ਜਦੋਂ ਇਹ ਲੋਕ ਦਫ਼ਤਰਾਂ ਦੇ ਵਿੱਚ ਗਏ, ਉੱਥੇ ਜਾ ਕੇ ਇਹਨਾਂ ਨੂੰ ਨਿਰਾਸ਼ਾ ਮਿਲੀ। ਐਨਓਸੀ ਨਹੀਂ ਮਿਲੀ, ਚੁੱਲ੍ਹਾ ਟੈਕਸ ਨਹੀਂ ਮਿਲਿਆ, no due no objection certificate ਨਹੀਂ ਮਿਲੇ। ਪਿੰਡਾਂ ਦੇ ਲੋਕ ਸਾਰਾ ਦਿਨ ਭਟਕਦੇ ਰਹੇ, ਸਰਕਾਰੀ ਕਰਮਚਾਰੀ ਛੁੱਟੀ ਤੇ ਚਲੇ ਗਏ, ਬੀਡੀਓ ਦਫ਼ਤਰਾਂ ਦੇ ਵਿੱਚ ਬੈਠੇ ਨਹੀਂ, ਜਿਹੜੇ ਐਸਡੀਐਮ ਜਾਂ ਹੋਰ ਜਿਹੜੇ ਅਦਾਰੇ ਨੇ ਜਿਨ੍ਹਾਂ ਦੇ ਅੰਡਰ ਜਿਹੜੀ ਹੈ Panchayati ਚੋਣਾਂ ਨੂੰ ਨੇਪਰੇ ਚਾੜ੍ਹਿਆ ਜਾਣਾ ਹੈ ਪੰਜਾਬ ਸਰਕਾਰ ਵੱਲੋਂ, ਉਹ ਸਾਰੀ ਸੁੱਤੀ ਰਹੀ ਅਤੇ ਜਿਹੜੇ ਲੋਕ ਨੇ ਪੰਜਾਬ ਦੇ ਦਰ-ਬਦਰ ਭਟਕਦੇ ਰਹੇ, ਉਹਨਾਂ ਨੂੰ ਕਿਤੋਂ ਖੈਰ ਨਹੀਂ ਮਿਲੀ। ਦੱਸ ਦਈਏ ਕਿ ਇਸ ਨੂੰ ਲੈ ਕੇ ਸੂਬੇ ਦੇ ਵਿੱਚੋਂ ਪੰਜ ਵਿਅਕਤੀਆਂ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ, ਪਟੀਸ਼ਨ ਕੀਤੀ ਸੀ ਵਿਰੁੱਧ ਆਮ ਆਦਮੀ ਪਾਰਟੀ ਸਰਕਾਰ ਦੇ ਵਿਰੁੱਧ ਕਿ Panchayati ਚੋਣਾਂ ਇੱਕ ਪਾਸੇ ਤਾਂ ਲੇਟ ਹੋ ਹੀ ਗਈਆਂ ਨੇ, ਕਿਉਂਕਿ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਕਿ 6 ਮਹੀਨਿਆਂ ਦੇ ਵਿੱਚ ਵਿੱਚ ਜਦੋਂ Panchayati ਚੋਣਾਂ, ਪੰਚਾਇਤਾਂ ਭੰਗ ਹੁੰਦੀਆਂ ਨੇ ਪੰਜਾਬ ਦੀਆਂ, ਇਹ ਲਾਅ ਵੀ ਕਹਿੰਦਾ ਹੈ, ਕਾਨੂੰਨ ਵੀ ਕਹਿੰਦਾ ਹੈ ਭਾਰਤ ਦਾ ਅਤੇ ਲੋਕਤੰਤਰ ਵੀ ਕਹਿੰਦਾ ਹੈ, ਯਾਨੀ ਕਿ ਲੋਕਤੰਤਰ ਅਤੇ ਸੰਵਿਧਾਨ ਦਾ ਦੋਨਾਂ ਪਾਸੇ ਘਾਣ ਕੀਤਾ ਗਿਆ ਇਸ ਆਮ ਆਦਮੀ ਪਾਰਟੀ ਵੱਲੋਂ। ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਅਤੇ ਕੈਬਨਿਟ ਅਤੇ ਮੰਤਰੀਆਂ ਨੇ ਖੁੱਲ੍ਹ ਕੇ ਧੱਜੀਆਂ ਉਡਾਈਆਂ ਨੇ। ਅਸੀਂ ਸ਼੍ਰੋਮਣੀ ਅਕਾਲੀ ਦਲ ਵੀ ਸੇਮ ਹੀ ਹੈ ਅਤੇ ਕਾਂਗਰਸ ਪਾਰਟੀ ਵੀ ਸੇਮ ਹੈ, ਉਹੀ ਕੰਮ ਹੁਣ ਆਮ ਆਦਮੀ ਪਾਰਟੀ ਕਰ ਰਹੀ ਹੈ। ਐਸਸੀ, ਐਸਟੀ, ਆਰਓ, ਬੀਸੀ ਵਗੈਰਾ ਲੈ ਕੇ ਜਿੰਨੇ ਵੀ ਜਨਰਲ ਵਰਗ ਨੇ ਜਾਂ ਮਹਿਲਾਵਾਂ ਦਾ ਰਾਖਵਾਂਕਰਨ ਹੈ, ਯਾਨੀ ਕਿ ਪਿੰਡਾਂ ਦੇ ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ। ਜਨਰਲ ਵਾਲੀ ਥਾਂ ਤੇ ਐਸਸੀ ਹੋ ਗਿਆ ਅਤੇ ਐਸਸੀ ਵਾਲੀ ਥਾਂ ਤੇ ਜਨਰਲ ਹੋ ਗਿਆ, ਯਾਨੀ ਕਿ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ ਪੂਰੀ ਤਰ੍ਹਾਂ ਭੰਬਲ ਭੂਸੇ ਪਾਇਆ ਹੈ ਪੰਜਾਬ ਸਰਕਾਰ ਨੇ Panchayati ਚੋਣਾਂ ਦਾ ਬਿਗਲ ਵਜਾ ਕੇ। ਵਾਰਡਬੰਦੀ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ, ਯਾਨੀ ਕਿ ਇੱਕ ਘਰ ਦੇ ਵਿੱਚ ਪੰਜ ਮੈਂਬਰ ਨੇ, ਉਹ ਪੰਜ ਅਲੱਗ-ਅਲੱਗ ਵਾਰਡਾਂ ਦੇ ਵਿੱਚ ਪਾਏ ਗਏ ਨੇ। ਇਹ ਸੀ ਵਾਰਡਬੰਦੀ, ਇਹ ਸੀ ਕਾਨੂੰਨ, ਇਹ ਸੀ ਕਾਨੂੰਨ ਦੀ ਉਲੰਘਣਾ, ਯਾਨੀ ਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ। ਉਹ ਫੈਸਲਾ ਇਹ ਲਿਆ ਗਿਆ ਹੈ, ਜਿਹੜੇ ਪੰਜ ਵਿਅਕਤੀਆਂ ਨੇ ਚੈਲੰਜ ਕੀਤਾ ਸੀ Panchayati ਚੋਣਾਂ ਨੂੰ ਲੈ ਕੇ, ਹੋ ਸਕਦਾ ਹੈ ਕਿ ਅੱਜ ਨਾਮਜ਼ਦਗੀ ਪਰਚੇ ਕਰਾਉਣ ਦੀ ਤਰੀਕ ਵੱਧ ਜਾਵੇ, ਲੇਕਿਨ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਐਟ ਲੀਸਟ ਪੰਜਾਬ ਸਰਕਾਰ ਆਪਣੀ ਨੀਂਦ ਤੋਂ ਉੱਠੀ ਤਾਂ ਹੈਗੀ ਹੈ। ਉਹਨਾਂ ਨੇ ਕਿਹਾ ਕਿ ਜੇਕਰ Panchayati ਚੋਣਾਂ ਨੇਪਰੇ ਨਹੀਂ ਚਾੜ੍ਹੀਆਂ ਜਾਂਦੀਆਂ 15 ਅਕਤੂਬਰ ਨੂੰ, ਸੰਵਿਧਾਨ ਤੇ ਲੋਕਤੰਤਰ ਦਾ ਘਾਣ ਹੋਵੇਗਾ, ਇਸ ਲਈ ਡੇਟ 15 ਅਕਤੂਬਰ ਹੀ ਰਹੇਗੀ। ਹੋ ਸਕਦਾ ਹੈ ਕਿ ਅੱਜ ਜਿਹੜੇ ਨਾਮਜ਼ਦਗੀ ਪਰਚੇ ਭਰੇ ਜਾਣ, ਅੱਜ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਕੋਈ ਫੈਸਲਾ ਆ ਜਾਵੇ ਕਿ ਨਾਮਜ਼ਦਗੀ ਜਿਹੜੇ ਪੱਤਰ ਨੇ ਉਹਨਾਂ ਦੀ 2 ਜਾਂ 3 ਦਿਨ ਡੇਟ ਤਰੀਕ ਹੋਰ ਵਧਾ ਦਿਓ। ਇਸ ਨੂੰ ਲੈ ਕੇ ਹਾਲੇ ਵੀ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਹੈ, ਲੇਕਿਨ ਉਹਨਾਂ ਪੰਜਾਂ ਵਿਅਕਤੀਆਂ ਦੀ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ। ਕਹਿ ਦਿੱਤਾ ਹੈ ਕਿ ਹਰ ਹਾਲਤ ਵਿੱਚ ਪੰਜਾਬ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ 15 ਅਕਤੂਬਰ ਨੂੰ ਹਰ ਹਾਲਤ ਵਿੱਚ ਚੋਣਾਂ ਨੇਪਰੇ ਚਾੜ੍ਹ ਦਿਓ, ਤਾਂ ਕਿ ਪਿੰਡਾਂ ਅਤੇ ਪੰਜਾਬ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਹਲਚਲ ਨਾ ਹੋਵੇ ਜਾਂ ਸਿਆਸੀ ਪਾਰਾ ਵਿਰੋਧੀ ਧਿਰਾਂ ਵੱਲੋਂ ਗਰਮ ਨਾ ਹੋਵੇ। ਧੰਨਵਾਦ।